ਕਿ ਸ਼ਹਿਰ ਗੁਰਾਇਆਂ ਦੀਆਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਵਾਰ-ਵਾਰ ਬੇਨਤੀ ਕਰਨ ਆਏ ਆ, ਚਾਹੇ ਉਹ ਕਾਂਗਰਸੀ ਨੇ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਬਸਪਾ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਨੇ, ਚਾਹੇ ਉਹ ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਨੇ, ਸਾਰਿਆਂ ਦੇ ਚਰਨਾਂ ਦੇ ਵਿੱਚ ਵਾਰ-ਵਾਰ ਬੇਨਤੀ ਹੈ ਕਿ ਆਓ ਇਕੱਠੇ ਹੋ ਕੇ ਆਪਾਂ ਪਾਰਟੀਬਾਜ਼ੀ ਨੂੰ ਛੱਡਦੇ ਹੋਏ ਸ਼ਹਿਰ ਗੁਰਾਇਆਂ ਦੇ ਵਿਕਾਸ ਵਾਸਤੇ, ਸ਼ਹਿਰ ਗੁਰਾਇਆਂ ਦੇ ਭਲੇ ਵਾਸਤੇ ਅਤੇ ਗੰਦੇ ਪਾਣੀ ਦੇ ਨਿਕਾਸ ਦੇ ਵਾਸਤੇ ਆਈਏ, ਆਪਾਂ ਇਕਜੁੱਟ ਹੋ ਕੇ ਹੰਭਲਾ ਮਾਰੀਏ।
ਗੁਰਾਇਆ ਦੇ ਵਾਰਡ ਨੰਬਰ ਬਾਰਾਂ ਸ਼ਮਸ਼ਾਨ ਘਾਟ ਨੇੜੇ ਬਣੇ ਛੱਪੜ ਦੀ ਉਨਤਾਲੀ ਲੱਖ ਤੋਂ ਵੱਧ ਦੀ ਲਾਗਤ ਨਾਲ ਸਫਾਈ ਕਰਵਾ ਕੇ ਥਾਪਰ ਮਾਡਲ ਛੱਪੜ ਬਣਾਇਆ ਜਾ ਰਿਹਾ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ, ਕੌਂਸਲਰ ਹਰਮੇਸ਼ ਲਾਲ, ਆਮ ਆਦਮੀ ਪਾਰਟੀ ਦੇ ਆਗੂ ਰਾਹੁਲ ਪੁੰਜ, ਗੁਰਵਿੰਦਰ ਸਿੰਘ ਨੋਰਾ ਨੇ ਕਿਹਾ, ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਗੰਦੇ ਪਾਣੀ ਦੀ ਨਿਕਾਸੀ ਦਾ ਹੱਲ ਕਰਨ ਲਈ ਅਤੇ ਸੁੰਦਰ ਦਿੱਖ ਦੇਣ ਲਈ ਉਨਤਾਲੀ ਲੱਖ ਦੀ ਗਰਾਂਟ ਦੇ ਕੇ ਇਸ ਛੱਪੜ ਦੀ ਸਫਾਈ ਕਰਵਾ ਕੇ ਇਸ ਨੂੰ ਥਾਪਰ ਮਾਡਲ ਦਾ ਛੱਪੜ ਬਣਾਇਆ ਜਾ ਰਿਹਾ ਹੈ, ਜਿੱਥੇ ਪਾਰਕ ਵੀ ਬਣਾਈ ਜਾ ਰਹੀ ਹੈ ਅਤੇ ਇੱਥੇ ਜਿਮ ਵੀ ਲਗਵਾਇਆ ਜਾਵੇਗਾ। ਉਹਨਾਂ ਕਿਹਾ ਕਿ ਵਿਰੋਧੀ ਪਾਰਟੀਆਂ ਨੂੰ ਵੀ ਸ਼ਹਿਰ ਦੇ ਵਿਕਾਸ ਵਿੱਚ ਸਹਿਯੋਗ ਦੇਣਾ ਚਾਹੀਦਾ ਹੈ, ਕਿਉਂਕਿ ਇਹ ਸਮੱਸਿਆ ਦਾ ਹੱਲ ਪੂਰੇ ਸ਼ਹਿਰ ਦਾ ਹੋਣਾ ਹੈ, ਨਾ ਕਿ ਕਿਸੇ ਇੱਕ ਪਾਰਟੀ ਦਾ। ਇਸ ਮੌਕੇ ਪਲਵਿੰਦਰ ਸਿੰਘ ਨੌਰਾ, ਜੱਸੀ ਚੌਕੜੀਆ, ਬੂਟਾ ਸਿੰਘ ਢਿੱਲੋਂ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵਰਕਰ ਹਾਜ਼ਰ ਸਨ।
ਅਸੀਂ ਸ਼ਹਿਰ ਗੁਰਾਇਆਂ ਦੇ ਸਾਰੇ ਹੀ ਵਸਨੀਕ ਅੱਜ ਵਾਰਡ ਨੰਬਰ ਬਾਰਾਂ ਦੇ ਜਿਹੜਾ ਸਾਡੇ ਮੌਜੂਦਾ ਕੌਂਸਲਰ ਹਰਮੇਸ਼ ਲਾਲ ਹਰਮੇਸ਼ੀ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਮੇਰੇ ਨਾਲ ਵਿਸ਼ੇਸ਼ ਤੌਰ ਤੇ ਆਏ ਨੇ ਗੁਰਾਇਆਂ ਤੋਂ ਪਲਵਿੰਦਰ ਸਿੰਘ ਨੌਰਾ ਜੀ, ਇਸੇ ਤਰ੍ਹਾਂ ਹੀ ਗੁਰਾਇਆਂ ਤੋਂ ਗੁਰਵਿੰਦਰ ਸਿੰਘ ਨੌਰਾ ਜੀ, ਵਾਰਡ ਨੰਬਰ ਦੋ ਦੇ ਸੈਕਟਰੀ ਰਾਹੁਲ ਪੁੰਜ ਜੀ, ਸਾਡੇ ਨਾਲ ਜੱਸੀ ਚੌਂਕੜੀਆ ਜੀ, ਬੂਟਾ ਸਿੰਘ ਢਿੱਲੋਂ ਜੀ, ਪਰਮਜੀਤ ਸਿੰਘ ਢਿੱਲੋਂ ਜੀ, ਸਰਬਜੀਤ ਲਾਖਾ ਜੀ ਅਤੇ ਹੋਰ ਵੀ ਜਿੰਨੀਆਂ ਮੁਅੱਜ਼ਜ਼ ਸ਼ਖਸੀਅਤਾਂ ਆਈਆਂ ਨੇ, ਉਹਨਾਂ ਦਾ ਸਾਰਿਆਂ ਦਾ ਇੱਥੇ ਆਉਣ ਤੇ ਵਿਸ਼ੇਸ਼ ਧੰਨਵਾਦ। ਅਤੇ ਅਸੀਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਜੀ ਜਿਨ੍ਹਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਅਸੀਂ ਵਾਰਡ ਨੰਬਰ ਬਾਰਾਂ ਦੇ ਵਿੱਚ, ਜਿਹੜਾ ਕਿ ਗੁਰਾਇਆਂ ਦੇ ਪ੍ਰਮੁੱਖ ਵਾਰਡ, ਵਾਰਡ ਨੰਬਰ ਇੱਕ, ਵਾਰਡ ਨੰਬਰ ਦੋ, ਵਾਰਡ ਨੰਬਰ ਅੱਠ, ਵਾਰਡ ਨੰਬਰ ਨੌਂ, ਵਾਰਡ ਨੰਬਰ ਦਸ, ਵਾਰਡ ਨੰਬਰ ਗਿਆਰਾਂ ਅਤੇ ਬਾਰਾਂ, ਤਕਰੀਬਨ ਛੇ ਵਾਰਡ ਆ। ਇਹ ਛੇ ਜਿਹੜੀ ਵਾਰਡਾਂ ਦੀ ਜਿਹੜੀ ਮੁੱਖ ਸਮੱਸਿਆ ਸੀ, ਜਿਵੇਂ ਕਿ ਵੱਖ-ਵੱਖ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਦਾ ਗੰਦਾ ਨਿਕਾਸ, ਇਹਦਾ ਕੋਈ ਪ੍ਰਬੰਧ ਨਹੀਂ ਸੀ, ਤੇ ਇਸ ਗੰਦੇ ਪਾਣੀ ਦੇ ਨਿਕਾਸੀ ਦੇ ਵਾਸਤੇ ਪ੍ਰਬੰਧ ਦੇ ਲਈ ਅੱਜ ਸਾਡੀ ਜਿਹੜੀ ਸਮੁੱਚੀ ਟੀਮ ਹੈ ਇਕੱਠੀ ਹੋਈ ਆ। ਇਕੱਠੀ ਹੋਣ ਦਾ ਮੁੱਖ ਮਕਸਦ ਇਹੀ ਆ ਕਿ ਨਗਰ ਕੌਂਸਲ ਗੁਰਾਇਆਂ ਵੱਲੋਂ ਤਕਰੀਬਨ ਚਾਲੀ ਲੱਖ ਦਾ ਟੈਂਡਰ ਇੱਥੇ ਜਿਹੜਾ ਬਹੁਤ ਹੀ ਖੂਬਸੂਰਤ ਜਿਹੜਾ ਥਾਪਰ ਮਾਡਲ ਮੁਤਾਬਕ ਇਹ ਛੱਪੜ ਦੀ ਸਫਾਈ ਕਰਕੇ ਇਹਨੂੰ ਹੀ ਬਹੁਤ ਸੋਹਣਾ ਇੱਕ ਥਾਪਰ ਮਾਡਲ ਬਣਾਇਆ ਜਾ ਰਿਹਾ। ਉਸ ਦੇ ਨਾਲ ਇੱਥੇ ਇੱਕ ਪਾਰਕ ਦਾ ਰੂਪ ਵੀ ਦਿੱਤਾ ਜਾਵੇਗਾ ਅਤੇ ਇਹ ਵੀ ਹੋ ਸਕਦਾ ਭਵਿੱਖ ਦੇ ਰਾਹ ਵਿੱਚ ਪਾਰਕ ਦੇ ਨਾਲ ਨਾਲ ਇੱਥੇ ਇੱਕ ਜਿਮ ਵੀ ਬਣਾਇਆ ਜਾਵੇ। ਸੋ ਮੁੱਖ ਸਾਡੇ ਆ ਅੱਜ ਇਕੱਠੇ ਹੋਣ ਦਾ ਮਕਸਦ ਇਹੀ ਆ ਕਿ ਸ਼ਹਿਰ ਗੁਰਾਇਆਂ ਦੀਆਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਵਾਰ-ਵਾਰ ਬੇਨਤੀ ਕਰਨ ਆਏ ਆ, ਚਾਹੇ ਉਹ ਕਾਂਗਰਸੀ ਨੇ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਬਸਪਾ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਨੇ, ਚਾਹੇ ਉਹ ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਨੇ, ਸਾਰਿਆਂ ਦੇ ਚਰਨਾਂ ਦੇ ਵਿੱਚ ਵਾਰ-ਵਾਰ ਬੇਨਤੀ ਹੈ ਕਿ ਆਓ ਇਕੱਠੇ ਹੋ ਕੇ ਆਪਾਂ ਪਾਰਟੀਬਾਜ਼ੀ ਨੂੰ ਛੱਡਦੇ ਹੋਏ ਸ਼ਹਿਰ ਗੁਰਾਇਆਂ ਦੇ ਵਿਕਾਸ ਵਾਸਤੇ, ਸ਼ਹਿਰ ਗੁਰਾਇਆਂ ਦੇ ਭਲੇ ਵਾਸਤੇ ਅਤੇ ਗੰਦੇ ਪਾਣੀ ਦੇ ਨਿਕਾਸ ਦੇ ਵਾਸਤੇ ਆਈਏ, ਆਪਾਂ ਇਕਜੁੱਟ ਹੋ ਕੇ ਹੰਭਲਾ ਮਾਰੀਏ ਅਤੇ ਸ਼ਹਿਰ ਗੁਰਾਇਆਂ ਦੇ ਵਿੱਚੋਂ ਗੰਦੇ ਪਾਣੀ ਦਾ ਜਿਹੜਾ ਨਿਕਾਸ ਹੈ ਪਾ ਇਹਨੂੰ ਮਤਲਬ ਬਾਹਰ ਕੀਤਾ ਜਾਵੇ, ਤਾਂ ਜੋ ਇਸ ਜਿਹੜਾ ਗੰਦਾ ਛੱਪੜ ਦਾ ਇੱਥੇ ਬ- ਦਰਿਆ ਵਗਦਾ ਸੀ, ਇਸ ਗੰਦੇ ਛੱਪੜ ਨੂੰ ਇੱਕ ਸੋਹਣੇ ਜਿਹੇ ਪਾਰਕ ਦਾ ਰੂਪ ਦਿੱਤਾ ਜਾ ਸਕੇ। ਸੋ ਬਾਰੋ-ਬਾਰ ਇਹੀ ਬੇਨਤੀਆਂ ਨੇ ਕਿ ਆਓ ਸਾਰੇ ਸ਼ਹਿਰ ਵਾਸੀ, ਜਿੰਨੀਆਂ ਵੀ ਮਾਤਾਵਾਂ ਨੇ, ਭੈਣਾਂ ਨੇ, ਵੀਰ ਨੇ, ਨੌਜਵਾਨ ਸਾਥੀ ਨੇ, ਜਦੋਂ ਵੀ ਤੁਹਾਨੂੰ ਟਾਈਮ ਲੱਗਦਾ, ਚਾਹੇ ਸਵੇਰ ਦੇ ਟਾਈਮ ਤੇ ਤੁਹਾਨੂੰ ਸਮਾਂ ਲੱਗਦਾ, ਚਾਹੇ ਸ਼ਾਮ ਦੇ ਟਾਈਮ ਤੇ ਸਮਾਂ ਲੱਗਦਾ, ਇੱਥੇ ਦੇ ਸਾਡੇ ਮੌਜੂਦਾ ਕੌਂਸਲਰ ਹਰਮੇਸ਼ ਲਾਲ ਹਮੇਸ਼ੀ ਜੀ ਨੇ ਅਤੇ ਹੋਰ ਵੀ ਸਾਡੀ ਸਮੁੱਚੀ ਟੀਮ ਹੈ, ਇਹਨਾਂ ਦਾ ਆ ਕੇ ਸਾਥ ਦਿਓ ਵੱਧ ਤੋਂ ਵੱਧ, ਤਾਂ ਜੋ ਜਿੱਥੇ ਕੰਮ ਕਰ ਰਿਹਾ ਸੰਬੰਧਿਤ ਜਿੰਨੀ ਵੀ ਲੇਬਰ ਤਬਕਾ ਆ ਜਾਂ ਠੇਕੇਦਾਰ ਆ ਜਾਂ ਸਾਡੇ ਨਗਰ ਕੌਂਸਲ ਦੇ ਜਿੰਨੇ ਵੀ ਅਧਿਕਾਰੀ ਨੇ, ਉਹਨਾਂ ਨੂੰ ਇੱਕ ਬੂਸਟ ਮਿਲ ਸਕੇ, ਇੱਕ ਐਨਰਜੀ ਮਿਲ ਸਕੇ ਕਿ ਜਿਹੜਾ ਵਾਰਡ ਨੰਬਰ ਬਾਰਾਂ ਦੇ ਵਿੱਚ ਇੱਥੋਂ ਗੰਦੇ ਪਾਣੀ ਦੇ ਨਿਕਾਸ ਵਾਸਤੇ ਇੱਕ ਬਹੁਤ ਹੀ ਵੱਡਾ ਉਪਰਾਲਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੀਤਾ ਜਾ ਰਿਹਾ, ਉਹਨਾਂ ਨੂੰ ਬਲ ਮਿਲੇ, ਸ਼ਕਤੀ ਮਿਲੇ। ਸੋ ਇਹੀ ਆਸ ਕਰਦੇ ਹਾਂ ਕਿ ਸਾਰੇ ਜਿੰਨੇ ਵੀ ਸਾਰੇ ਸ਼ਹਿਰ ਨਿਵਾਸੀ ਨੇ ਇਕਜੁੱਟ ਹੋ ਕੇ ਇਸ ਏਕੇ ਦਾ ਆਪਾਂ ਰੂਪ ਦਈਏ ਤੇ ਜਿੰਨੇ ਵੀ ਇੱਥੇ ਕੰਮ ਕਰਦੇ ਨੇ ਮੁਹੱਲਾ ਨਿਵਾਸੀਆਂ ਦਾ ਸਾਥ ਦਈਏ, ਤਾਂ ਜੋ ਆਪਾਂ ਹੰਭਲਾ ਮਾਰ ਕੇ ਇਸ ਨਗਰ ਦੇ ਵਿੱਚੋਂ ਜਿਹੜਾ ਗੰਦ ਆ, ਗੰਦੇ ਪਾਣੀ ਦਾ ਨਿਕਾਸ ਨੂੰ ਇੱਕ ਖਤਮ ਕਰਦੇ ਹੋਏ ਇੱਕ ਸੋਹਣਾ ਪਾਰਕ ਦਾ ਰੂਪ ਦਿੱਤਾ ਜਾ ਸਕੇ।
ਹਾਂਜੀ ਐਮਸੀ ਸਾਹਿਬ।
ਅੱਜ ਅਸੀਂ ਜਿਸ ਛੱਪੜ ਦੇ ਵਿੱਚ ਖੜੇ ਆ, ਇਹ ਵਾਰਡ ਨੰਬਰ ਪਹਿਲੋਂ ਤੇਰਾਂ ਸੀ, ਜੋ ਕਿ ਬਦਲ ਕੇ ਬਾਰਾਂ ਹੋ ਗਿਆ, ਉਸ ਦੇ ਵਿੱਚ ਪੈਂਦਾ। ਤਕਰੀਬਨ ਚਾਰ ਵਾਰਡਾਂ ਦੀ ਇੱਥੇ ਪਾਣੀ ਆਉਂਦਾ ਔਰ ਕਾਫੀ ਟਾਈਮ ਤੋਂ ਸ- ਅ, ਇਲਾਕੇ ਦੀ ਮੰਗ ਸੀ ਕਿ ਇਹ ਜਿਹੜਾ ਪਾਣੀ ਆ ਕਿਤੇ ਨਾ ਕਿਤੇ ਮਤਲਬ ਇਹਦਾ ਹ- ਇੰਤਜ਼ਾਮ ਕੀਤਾ ਜਾਵੇ। ਸਾਢੇ ਉਣੰ- ਅ, ਸਾਢੇ ਉਨਤਾਲੀ ਕੁ ਲੱਖ ਰੁਪਈਆ ਲਾ ਕੇ ਇਸ ਨੂੰ ਅਸੀਂ ਥਾਪਰ ਮਾਰ ਅ, ਥਾਪਰ ਟਾਈਪ ਦਾ ਮਾਡਲ ਦਾ ਤਾਂ ਇਹਨੂੰ ਬਣਾ ਰਹੇ ਆ ਔਰ ਧੰਨਵਾਦ ਕਰਦਾ ਸਰਕਾਰ ਦਾ, ਜਿਨ੍ਹਾਂ ਦੇ ਨੂੰ ਬੇਨਤੀ ਕਰਨ ਤੇ ਇਸ ਵੇਲੇ ਕੰਮ ਚਾਲੂ ਕੀਤਾ। ਬੜੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਇਹਦੇ ਨਾਲ ਜੋ ਕਿ ਮੇਰਾ ਵਾਰਡ ਪੈਂਦਾ ਆ ਔਰ ਨਰੋਲ ਇੱਥੇ ਤਕਰੀਬਨ ਜ਼ਿਆਦਾ ਐਸਸੀ ਬਰਾਦਰੀ ਰਹਿੰਦੀ ਆ, ਸਾਨੂੰ ਬਹੁਤ ਦਿੱਕਤ ਸੀਗੀ। ਸਾਰਾ ਪਾਣੀ ਜਦੋਂ ਭਰ ਜਾਂਦਾ ਸੀ ਤੇ ਘਰਾਂ ਦੇ ਵਿੱਚ ਆ ਜਾਂਦਾ ਸੀਗਾ।
ਤੇ ਅਮ- ਅਸੀਂ ਸਾਰੇ ਹੀ ਇਲਾਕਾ ਨਿਵਾਸੀ, ਸਾਰੇ ਹੀ ਵਾਰਡ ਵਾਸੀ ਬੇਨ- ਅਹ ਸਰਕਾਰ ਦੇ ਔਰ ਪ੍ਰਬੰਧਕ ਅਫਸਰਾਂ ਦੇ, ਲੀਡਰ ਸਾਹਿਬਾਨਾਂ ਦੇ ਅਸੀਂ ਧੰਨਵਾਦੀ ਆ, ਜਿਹੜੇ ਇਹਨੂੰ ਪਹਿਲ ਦੇ ਆਧਾਰ ਤੇ ਬਣਾ ਰਹੇ ਆ। ਇਹ ਬਣਨ ਨਾਲ ਸਾਡੇ ਇੱਥੇ ਸ਼ਹੀਦਾਂ ਸਿੰਘਾਂ ਜੀ ਦਾ ਗੁਰਦੁਆਰਾ ਸਾਹਿਬ ਹੈ, ਜਿ- ਜਿਹਦੀ ਕਿ ਬਗ- ਗਾ- ਕਾਫੀ ਮਾਨਤਾ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਆ, ਕਾਫੀ ਪ੍ਰੋਗਰਾਮ ਹੁੰਦੇ ਆ। ਜਦੋਂ ਇਹ ਭਰ ਜਾਂਦਾ ਸੀ ਤਾਂ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਪਾਣੀ ਇਕੱਠਾ ਹੋਇਆ ਬੋ ਮਾਰਦਾ ਸੀਗਾ। ਵਿਦੇਸ਼ਾਂ ਤੋਂ ਸੰਗਤ ਆਈ ਜਾਂ ਮਹੱਲੇ ਦੀ ਸੰਗਤ ਆਈ ਵੀ ਬੁਰਾ ਮਨਾਉਂਦੀ ਸੀ। ਇਧਰਲੇ ਪਾਸੇ ਸਾਡੇ ਬਾਬਾ ਸੰਧੀ ਜੀ ਦਾ ਪ੍ਰੋ- ਅਹ ਦਰਬਾਰ ਆ, ਇੱਥੇ ਵੀ ਹਰ ਸਾਲ ਕਾਫੀ ਮੇਲੇ ਲੱਗਦੇ ਆ। ਇਹ ਇਹ ਵੀ ਬਰਸਾਤਾਂ ਦੇ ਵਿੱਚ ਪਾਣੀ ਬਾਬੇ ਸੰਧੀ ਦੀ ਦਰਬਾਰ ਦੇ ਵਿੱਚ ਚਲੇ ਜਾਂਦਾ ਸੀ, ਬਾ- ਕਾਫੀ ਦਿੱਕਤ ਆਉਂਦੀ ਸੀਗੀ। ਧੰਨਵਾਦ ਕਰਦਾ ਹਾਂ ਸਰਕਾਰ ਦਾ ਔਰ ਵਿਸ਼ੇਸ਼ ਤੌਰ ਤੇ ਠੇਕੇਦਾਰ ਦਾ, ਜਿਹੜਾ ਕਿ ਇੰਨੀ ਗਰਮੀ ਦੇ ਵਿੱਚ ਬੜੇ ਹੀ ਮੁਸ਼ੱਕਤ ਦੇ ਨਾਲ ਲੱਗਾ ਹੋਇਆ ਹੈ, ਤਾਂ ਕਿ ਇਸ ਨੂੰ ਜਲਦੀ ਤੋਂ ਜਲਦੀ ਸਿਰੇ ਚਾੜ੍ਹਿਆ ਜਾਵੇ ਤੇ ਜੋ ਸਾਡੀ ਇੱਥੇ ਪਬਲਿਕ ਦੀ ਸਮੱਸਿਆ ਹੈ, ਜੋ ਕਿ ਤਿੰਨਾਂ ਚਾਰ ਵਾਰਡਾਂ ਦੀ ਗੰਦੇ ਪਾਣੀ ਦੀ ਸਮੱਸਿਆ ਹੈ, ਉਹਨੂੰ ਹੱਲ ਕੀਤਾ ਜਾਵੇ। ਇੱਕ ਵਾਰ ਫੇਰ ਮਾਨ ਸਰਕਾਰ ਦਾ, ਸੀਐਮ ਸਾਹਿਬ ਦਾ, ਸਾਡੇ ਲੋਕਲ ਬਾਡੀ ਮਿਨਿਸਟਰ ਸਾਹਿਬ ਦਾ, ਸਾਡੇ ਹਲਕਾ ਇੰਚਾਰਜ ਸਾਹਿਬ ਦਾ, ਚੇਅਰਮੈਨਾਂ ਸਾਹਿਬ ਦਾ, ਸਾਡੇ ਬਲਾਕ ਪ੍ਰਧਾਨਾਂ ਦਾ, ਦਰਜਾ ਬਦਰਜਾ ਲੀਡਰਾਂ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਹੜਾ ਕਿ ਮੈਨੂੰ ਇਸ ਬਣਾਉਣ 'ਚ ਸਹਿਯੋਗ ਦੇ ਰਿਹਾ। ਔਰ ਇੱਥੋਂ ਤੱਕ ਮੈਂ ਆਸ ਕਰਦਾ ਹਾਂ, ਜੋ ਕਿ ਸਾਡੀ ਵਿਰੋਧੀ ਦਲ ਦੇ ਮੈਂਬਰ ਹਨ, ਇਹਨੂੰ ਪਹਿਲ ਦੇ ਆਧਾਰ ਤੇ ਬਣਾਉਣ ਦੇ ਵਿੱਚ ਸਾਨੂੰ ਸਹਿਯੋਗ ਦੇਣਗੇ, ਨਾ ਕਿ ਰੁਕਾਵਟਾਂ ਪੈਦਾ ਕਰਨਗੇ, ਕਿਉਂਕਿ ਇਹ ਨਾ ਹੀ ਕਿਸੇ ਇੱਕ ਦਾ ਆ, ਨਾ ਹੀ ਸਰਕਾਰ ਦਾ ਹੈ, ਪਬਲਿਕ ਦਾ ਹੈ। ਪਬਲਿਕ ਨੂੰ ਹੀ ਇਹਦਾ ਫਾਇਦਾ ਹੋਣਾ। ਜਦੋਂ ਸਾਡੇ ਬੱਚੇ ਪੜ੍ਹਨ ਜਾਂਦੇ ਸੀ ਪਾਣੀ ਦੇ ਵਿੱਚ ਬਰਸਾਤਾਂ ਦੇ ਵਿੱਚ, ਉਹਨਾਂ ਦੀਆਂ ਸਕੂਲ ਦੀਆਂ ਵਰਦੀਆਂ ਤੱਕ ਖਰਾਬ ਹੋ ਜਾਂਦੀਆਂ ਸੀਗੀਆਂ। ਔਰ ਮੈਂ ਆਸ ਕਰਦਾ ਹਾਂ ਔਰ ਬੇਨਤੀ ਕਰਦਾ ਹਾਂ ਠੇਕੇਦਾਰ ਸਾਹਿਬ ਨੂੰ ਮੀਡੀਆ ਦੁਆਰਾ ਵੀ, ਉੱਦਾਂ ਵੀ, ਵੀ ਇਹਨੂੰ ਜਲਦੀ ਤੋਂ ਜਲਦੀ ਹੱਲ ਕਰਦੇ ਜਾ ਕੇ ਐਤਕੀ ਬਰਸਾਤ ਦੇ ਵਿੱਚ ਅਸੀਂ ਅਹ, ਸੁਖਦ ਮਹਿਸੂਸ ਕਰੀਏ। ਧੰਨਵਾਦ ਜੀ।
Rehabilitation and beautification of pond. ਅੱਜ ਅਸੀਂ ਖੜੇ ਆ, ਜਿਹੜਾ ਛੱਪੜ ਸੀਗਾ ਉਹਨੂੰ ਇੱਕ ਬਹੁਤ ਹੀ ਸੁੰਦਰ ਰੂਪ ਦੇਣ ਜਾ ਰਹੀ ਆ ਸਾਡੀ ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੀ ਸਰਕਾਰ। ਜਿਹੜਾ ਇੱਕ ਪਾਣੀ ਹੈਗਾ ਆ, ਉਹਨੂੰ ਗੰਦੇ ਪਾਣੀ ਨੂੰ ਉਹਨੂੰ ਉਹਨੂੰ ਤਕਰੀਬਨ ਫਿਲਟਰ ਕਰਕੇ ਦੁਬਾਰਾ ਜਿਹੜਾ ਪਾਣੀ, ਉਹੀ ਪਾਣੀ ਜਿਹੜਾ ਹੈਗਾ ਉਹ ਧਰਤੀ ਦੇ ਥੱਲੇ ਜਾਊਗਾ ਤੇ ਜਿਹੜਾ ਹੈਗਾ ਪਾਣੀ ਜਿਹੜਾ ਬਹੁਤ ਅਹ, ਥੱਲੇ ਜਾ ਰਿਹਾ ਹੈਗਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਸਾਡੀ ਜਿਹੜੀ ਹੈਗੀ ਆ ਸਰਕਾਰ ਕਰ ਰਹੀ ਆ। ਜਿੱਥੇ ਸਾਡੀ ਸਰਕਾਰ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ, ਉੱਥੇ ਮੈਂ ਆਪਣੇ ਨਗਰ ਦੇ ਸਾਰੇ ਵੱਖੋ ਵੱਖ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਸਾਡਾ ਸਹਿਯੋਗ ਦਿਓ ਇਸ ਕੰਮ ਦੇ ਵਿੱਚ, ਕਿਉਂਕਿ ਇਹ ਇਕੱਲਾ ਜਿਹੜਾ ਕੰਮ ਹੈਗਾ ਉਹ ਕਿਸੇ ਸਾਡਾ ਪਰਸਨਲ ਨਹੀਂ ਹੈਗਾ, ਸ਼ਹਿਰ ਦਾ ਕੰਮ ਆ। ਤੇ ਮੈਂ ਆਸ ਕਰਦਾ ਵੀ ਸਾਰੀਆਂ ਪਾਰਟੀਆਂ ਦੇ ਸਾਰੇ ਲੀਡਰ ਸਾਡਾ ਸਾਥ ਦੇਣਗੇ, ਸਹਿਯੋਗ ਦੇਣਗੇ ਤੇ ਜਿਹੜਾ ਇਹ ਥਾਪਰ ਮਾਡਲ ਦੇ ਰੂਪ ਦੇ ਵਿੱਚ ਜਿਹੜਾ ਇਹ ਛੱਪੜ ਹੈਗਾ ਉਹ ਕਨਵਰਟ ਹੋਣ ਜਾ ਰਿਹਾ ਹੈਗਾ rehabilitation and beautification of pond ਦੇ ਵਿੱਚ। ਸੋ ਮੈਂ ਧੰਨਵਾਦ ਕਰਦਾ ਫਿਰ ਮਾਨ ਸਰਕਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਅੱਜ ਜਿਹੜਾ ਇੱਥੇ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਇਕੱਠੇ ਹੋਏ ਆ, ਕਿਉਂਕਿ ਜਿਹੜਾ ਸਾਡੇ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਟੈਂਡਰ ਪਾਸ ਕੀਤਾ ਹੈ ਛੱਪੜ ਦਾ ਉਨਤਾਲੀ ਲੱਖ ਦੀ ਲਾਗਤ ਦੇ ਨਾਲ ਤਕਰੀਬਨ, ਜਿਹੜਾ ਕਿ ਸਾਡੇ ਸ਼ਹਿਰ ਨੂੰ ਇੱਕ ਬਹੁਤ ਵੱਡੀ ਦੇਣ ਦੇਣ ਜਾ ਰਹੇ ਆ, ਕਿਉਂਕਿ ਅਕਸਰ ਅਸੀਂ ਦੇਖਿਆ ਹੈ ਸਾਡਾ ਜਿਹੜਾ ਅੰਤਿਮ ਸਥਾਨ ਦੀ ਯਾਤਰਾ ਦਾ ਸਥਾਨ ਹੈਗਾ ਬਿਲਕੁਲ ਨੇੜੇ ਹੈਗਾ ਆ। ਜਿੰਨੇ ਵੀ ਸਾਡੇ ਇੱਥੇ ਭਾਈਚਾਰੇ ਦੇ ਲੋਕ ਆਉਂਦੇ ਹੈਗੇ ਉਹ ਇੱਥੋਂ ਲੰਘਦੇ ਆ ਤੇ ਇਸ ਸਥਿਤੀ ਨੂੰ ਦੇਖ ਕੇ ਕਾਫੀ ਵਾਰ ਪਰੇਸ਼ਾਨ ਹੁੰਦੇ ਸੀਗੇ ਕਿ ਕਿੱਦਾਂ ਦੀ ਰੂਪਰੇਖਾ ਦਿੱਤੀ ਗਈ ਆ, ਕਿਉਂਕਿ ਇਹ ਜਿਹੜਾ ਸਾਡਾ ਛੱਪੜ ਆ ਬਹੁਤ ਸਾਲ ਪੁਰਾਣਾ ਆ, ਸ਼ਾਇਦ ਸਾਡੀ ਉਮਰ ਤੋਂ ਵੀ ਜ਼ਿਆਦਾ ਪਹਿਲਾਂ ਦਾ ਹੋਵੇ। ਇੱਥੇ ਅੱਜ ਤੱਕ ਸਾਫ਼ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਗਿਆ। ਅੱਜ ਸਾਡੀ ਮਾਨ ਸਰਕਾਰ ਨੇ ਉਨਤਾਲੀ ਲੱਖ ਦੀ ਲਾਗਤ ਦੇ ਨਾਲ ਇਹ ਛੱਪੜ ਦੇ ਵਿਕਾਸ ਨੂੰ ਔਰ ਸਵੱਛ ਭਾਰਤ ਜਿਹੜੀ ਸਵੱਛ ਭਾਰਤ ਸਕੀਮ ਦੇ ਅੰਡਰ ਜਿਹੜਾ ਇਹ ਇੱਥੇ ਉਹ ਪੌਂਡ ਬਣਾਏ ਜਾਣਗੇ, ਇੱਕ ਖੂਹ ਬਣਾ ਕੇ ਸੀਚੇਵਾਲ ਮਾਡਲ ਦੀ ਤਰ੍ਹਾਂ ਇੱਕ ਪਾਣੀ ਨੂੰ ਸਵੱਛ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਨਾਲ ਇੱਕ ਪਾਰਕ ਦਾ ਰੂਪਰੇਖਾ ਵੀ ਦਿੱਤੀ ਜਾਏਗੀ। ਪਿਛਲੇ ਦਿਨਾਂ ਦੇ ਵਿੱਚ ਅਸੀਂ ਨਿਊਜ਼ ਦੇਖੀ ਸੀਗੀ ਜਿਸ ਦੇ ਵਿੱਚ ਸਾਡੇ ਰਾਜਨੀਤਿਕ ਪਾਰਟੀਆਂ ਦੇ ਮੈਂਬਰਾਂ ਨੇ ਜਿਹੜਾ ਵਿਰੋਧ ਕੀਤਾ ਸੀਗਾ, ਵਿਰੋਧ ਇਸ ਗੱਲ ਦਾ ਸੀਗਾ ਕਿ ਜਿਹੜਾ ਸਰਕਾਰੀ ਹਸਪਤਾਲ ਦੇ ਅੰਦਰ ਜਿਹੜੀ ਇਸ ਗਾਰ ਨੂੰ ਸਿੱਟਿਆ ਜਾ ਰਿਹਾ ਸੀ, ਮੈਂ ਸਮਝਦਾ ਹਾਂ ਉਸ ਸੂਝਵਾਨ ਲੀਡਰ ਨੇ ਵੀ ਆਪਣੇ ਵਧੀਆ ਸੰਕੇਤ ਦਿੱਤਾ ਸੀਗਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸਾਡੀ ਸੁਖਰਾਜ ਕੌਰ ਭੈਣ ਜੀ ਨੂੰ ਵੀ ਬੇਨਤੀ ਆ, ਸਾਡੀਆਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਆ, ਚਾਹੇ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਕਿਉਂਕਿ ਆਪਾਂ ਸਾਰੇ ਲੀਡਰ ਸਾਹਿਬਾਨਾਂ ਦਾ ਇੱਕ ਸੁਪਨਾ ਹੁੰਦਾ ਹੈ ਸ਼ਹਿਰ ਗੁਰਾਇਆਂ ਦੇ ਵਿੱਚ ਆਪਾਂ ਇਸ ਨੂੰ ਵਧੀਆ ਬਣਾਉਣਾ ਆ। ਆਓ ਆਪਾਂ ਸਾਰੇ ਰਲ ਕੇ ਇਸ ਨੂੰ ਰੂਪਰੇਖਾ ਨੂੰ ਅੱਗੇ ਵਧਾਈਏ ਔਰ ਆਪਣੇ ਸ਼ਹਿਰ ਨੂੰ ਸਾਫ਼ ਤੇ ਸੁੰਦਰ ਬਣਾਈਏ। ਧੰਨਵਾਦ ਜੀ।